ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਟਾਈਮ ਖੜੇ ਆ ਪਿੰਡ ਜੱਜਲ, ਤਲਵੰਡੀ ਸਾਬੋ ਦੇ ਨਾਲ ਲੱਗਦਾ ਪਿੰਡ ਜੱਜਲ ਹੈ। ਇੱਥੇ ਇੱਕ ਫੀਡ ਫੈਕਟਰੀ ਲੱਗੀ ਹੋਈ ਹੈ, ਨਾਲ ਆਟਾ ਚੱਕੀ ਹੈ। ਬਹੁਤ ਸੋਹਣਾ ਤੇ ਸਿਰੇ ਦਾ ਕੰਮ ਕਰਿਆ ਸੀ ਬਾਈ ਨੇ। ਤੇ ਸਭ ਤੋਂ ਵੱਡੀ ਗੱਲ ਮੈਂ ਦੱਸ ਦੇਵਾਂ, ਇਹ ਬਾਈ ਨੇ ਹੁਣ ਮਸ਼ੀਨਾਂ ਜਿਹੜੀਆਂ ਇਹ ਵੇਚਣੀਆਂ ਨੇ, ਇਹ ਫੈਕਟਰੀ ਬੰਦ ਕਰਨੀ ਹੈ। ਆਟਾ ਚੱਕੀ ਲੱਗੀ ਹੋਈ ਹੈ, ਦਿਸੀ ਜਾਂਦੀ ਹੈ। ਬਿਲਕੁਲ ਨਵਾਂ ਕੰਮ ਕਰਿਆ ਸੀ। ਕਿੰਨਾ ਕੁ ਟਾਈਮ ਹੋ ਗਿਆ ਕਰੇ ਨੂੰ, ਤੇ ਬਹੁਤ ਜ਼ਿਆਦਾ ਸ਼ੌਂਕ ਦੇ ਨਾਲ ਮਸ਼ੀਨਾਂ ਦੀ ਜਿਹੜੀ ਫਿਟਿੰਗ ਕੀਤੀ ਹੋਈ ਹੈ। ਬਹੁਤ ਵੱਡੀ ਗੱਲ ਹੈ। ਇਹਦੇ ਵਿੱਚ ਵੱਖਰਾ ਕੀ ਕੀਤਾ ਵੀ ਇੱਕ ਤਾਂ ਜਿਹੜੇ ਦਾਣਾ ਜਦੋਂ ਆਪਾਂ ਭਿਉਣੇ, ਆਟਾ ਭਿਉਣੇ ਆ, ਗੱਟੇ ਤਾਂ ਪਾਉਣੇ ਪੈਂਦੇ ਆ ਚੱਕ ਚੱਕ ਕੇ, ਉਹ ਬਾਈ ਨੇ ਕੰਮ ਹੀ ਖਤਮ ਕਰਤਾ। ਵੱਖਰੇ ਤਰੀਕੇ ਨਾਲ ਮਸ਼ੀਨਾਂ ਦੀ ਫਿਟਿੰਗ ਕੀਤੀ ਸੀ ਕਿ ਗੱਟੇ ਤਾਂ ਚੱਕ ਕੇ ਪਾਉਣ ਦੀ ਲੋੜ ਨਹੀਂ। ਉਹ ਭਾਵੇਂ ਆਟਾ ਭਿਆਈ ਹੈ ਤੇ ਭਾਵੇਂ ਫੀਡ ਬਣਾਉਣੀ ਹੈ ਕਿਸੇ ਨੇ, ਉਹ ਥੱਲੇ ਹੀ ਸਿਸਟਮ ਇਹਨਾਂ ਨੇ ਫਰਸ਼ ਤੇ ਹੀ ਲਾਇਆ ਹੋਇਆ ਹੈ, ਤਾਹਾਂ ਚੱਕ ਕੇ ਗੱਟਾ ਪਾਉਣ ਦੀ ਲੋੜ ਨਹੀਂ। ਆਹ ਦੇਖੋ, ਥੱਲੇ ਹੀ ਲੱਗਿਆ ਹੋਇਆ ਸਿਸਟਮ, ਆਹ ਦੇਖੋ ਬਿਲਕੁਲ ਫਰਸ਼ ਤੇ ਲੱਗਿਆ ਹੋਇਆ ਹੈ। ਨਵੀਆਂ ਮਸ਼ੀਨਾਂ ਨੇ, ਬਾਈ ਨੇ ਕੰਮ ਕਰਨਾ ਬੰਦ। ਕੀ ਕਾਰਨ ਬਣ ਗਿਆ? ਐਨੇ ਸ਼ੌਂਕ ਨਾਲ ਕੰਮ ਕਰਿਆ ਸੀ, ਐਨੇ ਸ਼ੌਂਕ ਨਾਲ ਮਸ਼ੀਨਾਂ ਲਾਈਆਂ ਸੀਗੀਆਂ। ਤੇ ਸਭ ਤੋਂ ਵੱਡੀ ਗੱਲ ਵੀ ਪਿੰਡ ਦੇ ਵਿੱਚ ਇਹ ਆਟਾ ਚੱਕੀ ਹੈ ਜਿਹੜੀ, ਇਹ ਵੀ ਇੱਕੋ ਹੀ ਹੈ, ਹੋਰ ਪਿੰਡ ਦੇ ਵਿੱਚ ਹੈ ਨਹੀਂ। ਆਹ ਫੀਡ ਵਾਲੀ ਹੈ ਜਿਹੜੀ ਫੈਕਟਰੀ, ਇਧਰਲੇ ਪਾਸੇ ਮਸ਼ੀਨਾਂ, ਇਹ ਵੀ ਜਿਹੜੇ ਦਾਣੇ ਪੈਂਦੇ ਆ, ਆਹ ਥੱਲੇ ਹੀ ਪੈਂਦੇ ਆ ਫਰਸ਼ ਤੇ, ਤਾਂ ਚੱਕ ਕੇ ਪਾਉਣ ਦੀ ਲੋੜ ਨਹੀਂ। ਸੋ ਇਹ ਮਸ਼ੀਨਾਂ ਬਾਈ ਨੇ ਕਰਨੀਆਂ ਸੇਲ, ਇਹ ਕੰਮ ਕਰਨਾ ਬੰਦ। ਜਿਨ੍ਹਾਂ ਨੂੰ ਮਸ਼ੀਨਾਂ ਦੀ ਜ਼ਰੂਰਤ ਹੈ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈ ਦੇ ਨਾਲ ਗੱਲ ਕਰ ਲਿਓ। ਤੇ ਬਾਕੀ ਬਾਈ ਨੂੰ ਆਪਾਂ ਪੁੱਛਦੇ ਆਂ ਵੀ ਕੀ ਕਾਰਨ ਬਣ ਗਿਆ, ਕਿਉਂ ਆ ਜਿਹੜਾ ਇਹ ਕੰਮ ਆਪਾਂ ਬੰਦ ਕਰ ਰਹੇ ਆ। ਕੀ ਹਾਲ ਆ ਬਾਈ ਜੀ?
ਠੀਕ ਹੈ ਬਾਈ ਜੀ।
ਠੀਕ ਠਾਕ ਹੋ?
ਹਾਂਜੀ, ਠੀਕ ਹੈ ਜੀ।
ਅੱਛਾ, ਇੱਕ ਤਾਂ ਆਪਣਾ ਨਾਮ ਦੱਸਿਓ।
ਠੀਕ ਹੈ ਜੀ, ਮੇਰਾ ਨਾਮ ਕੇਵਲ ਸਿੰਘ ਸਨ ਆਫ ਗੁਰਮੇਲ ਸਿੰਘ ਜੀ, ਪਿੰਡ ਜੱਜਲ, ਜ਼ਿਲ੍ਹਾ ਬਠਿੰਡਾ ਜੀ।
ਅੱਛਾ ਅੱਛਾ ਕੇਵਲ ਸਿੰਘ, ਇੱਕ ਗੱਲ ਜਿਹੜੀ ਮੈਂ ਹੁਣ ਸਟਾਰਟਿੰਗ ਦੇ ਵਿੱਚ ਦੇਖੀ ਹੈ ਵੀ ਜਿਵੇਂ ਤੁਸੀਂ ਕਹਿਤਾ ਵੀ ਇਹ ਸਾਰੀਆਂ ਮੰਨ ਲਓ ਮਸ਼ੀਨਾਂ ਜਿਹੜੀਆਂ ਫੀਡ ਵਾਲੀ ਹੈ ਹਨਾ ਜਾਂ ਆਟੇ ਵਾਲੀ ਹੈ, ਵੀ ਸੇਲ ਕਰਨੀ ਹੈ।
ਹਾਂਜੀ। ਹਾਂਜੀ।
ਪਹਿਲੀ ਗੱਲ ਤਾਂ ਵੀ ਇੰਨਾ ਵਧੀਆ ਸਿਸਟਮ ਲੱਗਿਆ ਹੋਇਆ, ਇੰਨੇ ਵਧੀਆ ਤਰੀਕੇ ਨਾਲ ਤੁਸੀਂ ਇਹ ਲਾਇਆ ਤੇ ਸੈੱਟ ਵੀ ਨਵਾਂ ਲੱਗਦਾ, ਕਿੰਨਾ ਕੁ ਸਮਾਂ ਹੋ ਗਿਆ ਲੱਗੇ ਨੂੰ?
ਹਾਂਜੀ ਹਾਂਜੀ। ਇਹਨੂੰ ਜੀ ਆਪਣਾ ਫੀਡ ਵਾਲੇ ਤਾਂ ਇੱਕ ਸਾਲ ਹੀ ਹੋਇਆ ਜੀ, ਆਟਾ ਚੱਕੀ ਨੂੰ ਦੋ ਸਾਲ ਹੋ ਗਏ।
ਹੂੰ ਦੋ ਸਾਲ ਹੋ ਗਏ।
ਹਾਂਜੀ, ਪ੍ਰੋਜੈਕਟ ਬਹੁਤ ਵਧੀਆ ਹੈ, ਨਵਾਂ ਪ੍ਰੋਜੈਕਟ ਹੈ, ਸਹੀ ਚੱਲਦਾ ਹੈ।
ਹੂੰ ਹੂੰ
ਦਿੱਕਤ ਸਿਰਫ ਆ ਗਈ ਜੀ ਲੇਬਰ ਨੂੰ।
ਅੱਛਾ।
ਜਿੱਥੋਂ ਲੇਬਰ ਆ ਗਈ, ਛੇ ਮਹੀਨੇ ਹੋ ਗਏ, ਬੰਦਾ ਆ ਗਿਆ, ਪੈਸੇ ਲੈ ਗਿਆ, ਵਗ ਗਿਆ, ਮੁੜ ਕੇ ਕੰਮ ਤੇ ਨਹੀਂ ਆਉਂਦਾ।
ਹੂੰ ਹੂੰ
ਅੱਛਾ, ਕੰਮ ਇਹ ਹੈ ਜੀ ਤਿੰਨ ਚਾਰ ਬੰਦਿਆਂ ਦਾ, ਇਕੱਲੇ ਬੰਦੇ ਦੇ ਹਿਸਾਬ 'ਚ ਨਹੀਂ ਆਉਂਦਾ।
ਤਿੰਨ ਚਾਰ ਬੰਦਿਆਂ ਦਾ, ਠੀਕ ਹੈ।
ਹੁਣ ਅਸੀਂ ਫੀਡ ਤਾਂ ਕੱਲ ਤਿਆਰ ਕਰੀ ਹੋਈ ਹੈ ਜੀ, ਦੋ ਬੰਦਿਆਂ ਨੇ ਕਰੀ ਹੈ ਤੀਹ ਕੁਇੰਟਲ।
ਹੂੰ ਤੀਹ ਕੁਆਂਟਲ ਫੀਡ ਦੋ ਬੰਦਿਆਂ ਨੇ ਕਰਤੀ ਤੇ ਨਹੀਂ ਦੇ ਇੱਕ ਚੀਜ਼ ਹੋਰ ਵੀ ਦੇਖੀ ਹੈ ਮੈਂ, ਜਿਹੜੀ ਤੁਸੀਂ ਫੀਡ ਵਾਲਾ ਕੰਮ ਕਰਦੇ ਹੋ, ਮੰਨ ਲਓ ਚੱਕਾ ਧਰੀ ਵਾਲਾ ਲੇਬਰ ਦਾ ਕੰਮ, ਉਹ ਤਾਂ ਤੁਸੀਂ ਆਪ ਬਹੁਤ ਘਟਾ ਰੱਖਿਆ, ਜਿਵੇਂ ਤਾਹਾਂ ਗੱਟਾ ਚੱਕ ਕੇ ਪਾਉਣ ਦੀ ਲੋੜ ਨਹੀਂ।
ਹਾਂਜੀ, ਦੋ ਬੰਦਿਆਂ ਨੇ ਜੀ। ਤਿਆਰ ਕਰਨ ਤੇ ਕੋਈ ਦਿੱਕਤ ਨਹੀਂ ਪੈਂਦੀ। ਹਾਂ- ਹਾਂਜੀ ਹਾਂਜੀ, ਵਜਨ ਤਾਂ ਕੁਛ ਨਹੀਂ ਪਾਉਣਾ ਥੱਲੇ ਜੀ, ਪ੍ਰੋਪਰ ਸਾਰੀ ਜਗ੍ਹਾ ਜਿੰਨੀ ਫੀਡ ਆਪਾਂ ਮਾਲ ਉਹ ਵੀ ਥੱਲੇ ਜੀ।
ਮੰਨ ਲਓ ਫੀਡ ਹੈ ਜਿਹੜੀ, ਉਹ ਵੀ ਥੱਲੇ ਡੱਗ ਬਣਿਆ ਹੋਇਆ, ਜਿਹੜਾ ਆਟਾ ਹੈ ਉਹ ਵੀ ਥੱਲੇ ਪੈਂਦੀ ਹੈ ਕਣਕ।
ਹਾਂ, ਮਾਲ ਜਿੰਨਾ ਪਾਉਣਾ ਸਾਰਾ ਥੱਲੇ ਹੀ ਪਾਉਣਾ ਜੀ। ਤਿਆਰ ਕਰਨ ਤੇ ਕੋਈ ਦਿੱਕਤ ਨਹੀਂ। ਤਿਆਰ ਤਾਂ ਮੰਨ ਲਓ ਮੈਂ ਇਕੱਲਾ ਬੰਦਾ ਵੀ ਪੰਜਾਹ ਕੁਇੰਟਲ ਫੀਡ ਤਿਆਰ ਕਰ ਦੂੰਗਾ ਤੁਹਾਨੂੰ।
ਹਾਂ ਹੂੰ
ਗੱਲ ਕਰੀ ਤੋਂ ਅੱਗੇ ਲੋਡ ਕਰਨੀ ਹੈ ਗੱਡੀ 'ਚ, ਉੱਥੇ ਦਿੱਕਤ ਪੈਂਦੀ।
ਅੱਛਾ, ਹੁਣ ਕਿੰਨਾ ਕੁ ਸਮਾਂ ਹੋ ਗਿਆ ਕੱਲਿਆਂ ਨੂੰ ਕਰੀ ਜਾਂਦੇ ਉਹਨੂੰ?
ਸਾਨੂੰ ਹੋ ਗਈ ਹੁਣ ਚਾਰ ਮਹੀਨੇ ਹੋ ਗਏ ਇਕੱਲਿਆਂ ਨੂੰ।
ਇਕੱਲੇ ਲੱਗੇ ਹੋ, ਜਿੰਨਾ ਕੁ ਕਰ ਸਕਦੇ ਹੋ ਉਹਨਾਂ ਕੁ ਕਰੀ ਜਾਂਦੇ।
ਇਕੱਲੇ ਲੱਗਿਆ। ਉਹਨਾਂ ਕੁ ਬਸ ਅਸੀਂ ਕਰੀ ਜਾਂਦੇ ਵੀ ਜਿੰਨਾ ਕੁ ਹੁੰਦਾ ਫਿਰ। ਬਾਕੀ ਅਸੀਂ
ਅੱਛਾ, ਉਹਨੂੰ ਉਹ ਫੈਕਟ ਆਪਣੀ ਨੂੰ ਲੱਗੀ ਨੂੰ ਮਸ਼ੀਨਾਂ ਨੂੰ ਫੀਡ ਵਾਲੀਆਂ ਨੂੰ ਦੋ ਸਾਲ ਹੋਏ ਆ?
ਇੱਕ ਸਾਲ ਹੋਇਆ ਜੀ, ਇੱਕ ਸਾਲ ਹੀ ਹੋਇਆ ਜੀ, ਬਿਲਕੁਲ ਜਮਾਂ ਨਵੀਂ ਲਾਏ ਜੀ।
ਇੱਕ ਸਾਲ ਹੀ ਹੋਇਆ, ਬਿਲਕੁਲ ਨਵੀਂ ਲਾਈ ਸੀ। ਅੱਛਾ, ਤੇ ਇਹ ਚੱਕੀ ਆਟੇ ਵਾਲੀ ਹੈ ਜਿਹੜੀ, ਇਹਨੂੰ ਦੋ ਸਾਲ ਹੋ ਗਏ, ਹੁਣ ਸਾਰਾ ਹੀ ਸੇਲ ਕਰਨਾ ਹੈ।
ਬਾਗੇ ਪੁਰਾਣੇ ਦਾ ਸੈੱਟ ਆਇਆ, ਇਹਨੂੰ ਦੋ ਸਾਲ ਹੋ ਗਏ ਜੀ। ਹਾਂਜੀ, ਸਾਰਾ ਹੀ ਸੇਲ ਕਰਨਾ ਜੀ। ਹੁਣ ਜੇ ਆਪਾਂ ਇਕੱਲੀ ਚੱਕੀ ਰੱਖਦੇ ਹਾਂ ਤਾਂ ਫਿਰ ਵੀ ਆਪਣਾ ਸਿਸਟਮ ਲੋਟ ਨਹੀਂ ਆਉਂਦਾ, ਕੋਈ ਜਗ੍ਹਾ ਆਪਾਂ ਬਹੁਤ ਕਵਰ ਕਰ ਰੱਖੀ ਹੈ, ਕੁਛ ਘਰ ਦੀਆਂ ਮਜਬੂਰੀਆਂ ਹੋ ਗਈਆਂ ਜੀ।
ਅੱਛਾ, ਕੋਈ ਘਰ ਦੀਆਂ ਮਜਬੂਰੀਆਂ ਬਣ ਗਈਆਂ। ਅੱਛਾ,
ਬਾਕੀ ਆਪਾਂ ਫਿਰ ਹੁਣ ਲੇਬਰ ਦਾ ਬਾਹਰੋਂ ਰੱਖ ਨਹੀਂ ਸਕਦੇ, ਘਰ 'ਚ ਆ ਗਿਆ ਆਪਣਾ ਪ੍ਰੋਗਰਾਮ, ਇਸੇ ਕਰਕੇ ਬਸ ਸੇਲ ਕਰ ਰਹੇ ਹਾਂ।
ਹੂੰ, ਠੀਕ ਹੈ। ਨਹੀਂ ਦੇਖਿਆ ਜਾਵੇ ਤਾਂ ਜਿਵੇਂ ਮਿਹਨਤ ਤੁਸੀਂ ਘਰ ਦੇ ਵਿੱਚ ਹੀ ਇਹ ਆਪਦਾ ਪ੍ਰੋਗਰਾਮ ਕੀਤਾ, ਇਹ ਵੀ ਨਹੀਂ ਕਿਤੇ ਦੂਰ ਜਾਣ ਦੀ ਲੋੜ ਹੋਵੇ, ਆਪਦੇ ਘਰੇ ਬੈਠੇ ਹੋ, ਗੇਟ ਕੱਢਿਆ ਹੋਇਆ ਨਾਲ ਹੀ ਘਰ ਦੇ ਵਿੱਚ, ਤੇ ਪਿੰਡ ਨੂੰ ਵੀ ਬਹੁਤ ਵੱਡੀ ਇਹ ਸਹੂਲਤ ਸੀਗੀ।
ਹਾਂਜੀ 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 ਹਾਂਜੀ, ਬਹੁਤ ਵੱਡੀ ਸਹੂਲਤ ਹੈ ਜੀ। ਪਿੰਡ ਤਾਂ ਹੁਣ ਸਾਰਾ ਹੀ ਆ ਕੇ ਕਹਿੰਦਾ ਵੀ ਤੁਸੀਂ ਇਹ ਕੰਮ ਕੀ ਕਰੀ ਜਾਂਦੇ ਹੋਗੇ, ਵੀ ਤੁਸੀਂ ਕਿਉਂ ਸੇਲ ਕਰ ਰਹੇ ਹੋਗੇ, ਤੇ ਸਾਰੇ ਪਿੰਡ 'ਚ ਚੱਕੀ ਵੀ ਇੱਕੋ ਹੀ ਆਪਣੇ ਆਟੇ ਵਾਲੀ।
ਅੱਛਾ, ਪਰ ਹੁਣ ਮਨ ਬਣਾ ਲਿਆ,
ਹਾਂਜੀ, ਬਸ ਇਸੇ ਕਰਕੇ ਲੇਬਰ ਕਰਨ ਨੂੰ ਵੱਡੀ ਦਿੱਕਤ, ਮੇਨ ਲੇਬਰ ਕਰਨ ਨੂੰ ਆਇਆ।
ਲੇਬਰ ਕਰਨ ਨੂੰ ਵੱਡੀ ਦਿੱਕਤ ਹੈ।
ਹੋਰ ਸਿਸਟਮ ਬਹੁਤ ਵਧੀਆ ਲਾਇਆ, ਤਕਨੀਕ ਨਾਲ ਲਵਾਇਆ ਸੀ, ਬਹੁਤ ਰੁਪਈਏ ਵੱਧ ਲਾਏ ਸੀ ਆਮ ਨਾਲੋਂ, ਲੱਖ ਰੁਪਈਆ ਵੀ ਵੱਧ ਲਵਾਇਆ ਸੀਗਾ ਵੀ ਆਪਾਂ ਰੈਗੂਲਰ ਕੰਮ ਕਰਨਾ ਹੀ ਹੈ।
ਹੂੰ, ਅੱਛਾ ਅੱਛਾ, ਵੀ ਵੱਖਰਾ ਕੰਮ ਕਰਿਆ ਸੀ,
ਹਾਂ, ਵੱਖਰਾ ਕੰਮ ਕਰਿਆ ਸੀਗਾ ਜੀ। ਜਦੋਂ ਆ ਕੇ ਬੰਦਾ ਦੇਂਦਾ ਵੀ ਹੈ ਜੀ।
ਤੇ ਉਹ ਤਾਂ ਦੀਂਦਾ ਵੀ ਹੈ, ਵੱਖਰਾ ਕੰਮ ਵੀ ਦੀਂਦਾ ਤੁਹਾਡਾ, ਵੱਖਰੇ ਤਰੀਕੇ ਨਾਲ ਮਸ਼ੀਨਾਂ ਲੱਗੀਆਂ ਹੋਈਆਂ। ਸਭ ਤੋਂ ਵੱਡੀ ਗੱਲ ਤਾਂ ਜਿਹੜੀ ਮੰਨ ਲਓ ਚੱਕ ਕੇ ਪਾਉਣਾ, ਆਪਾਂ ਆਟਾ ਪਾਉਣੇ ਆ ਜਾਂ ਮੰਨ ਲਓ ਫੀਡ ਵਾਲੇ ਗੱਟੇ ਲਗਾਤਾਰ ਪਾਉਣੇ ਆ, ਤਾਂ ਉਹ ਲੋੜ ਨਹੀਂ ਬਿਲਕੁਲ ਫਰਸ਼ ਦੀ।
ਹਾਂਜੀ ਹਾਂਜੀ, ਚੱਕ ਕੇ ਪਾਉਣਾ ਜੀ। ਹਾਂਜੀ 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 ਹਾਂਜੀ। ਇਹ ਤੁਸੀਂ ਦੇਖੋ ਜਿਹੜਾ, ਹਾਂ, ਜਿਹੜਾ ਆਪਾਂ ਫੀਡ ਵਾਲਾ ਲਵਾਇਆ ਸੀਗਾ ਜੀ, ਪੰਜਾਹ ਹਜ਼ਾਰ ਰੁਪਇਆ ਆਪਾਂ ਐਕਸਟਰਾ ਦਿੱਤਾ ਉਸ ਚੀਜ਼ ਦਾ।
ਹੂੰ, ਐਕਸਟਰਾ ਉਹਨਾਂ ਦੇ ਕਹਿਣ ਤੋਂ ਬਾਅਦ ਵੀ ਵੀ ਇਸ ਤਰੀਕੇ ਨਾਲ ਲਾਓ।
ਹਾਂਜੀ, ਉਹਨਾਂ ਦੇ ਬਾਅਦ ਜੀ। ਹਾਂਜੀ, ਉਹ ਕਹਿੰਦੇ ਵੀ ਇਸ ਤਰ੍ਹਾਂ ਸਾਥੋਂ ਲੱਗਦਾ ਨਹੀਂਗਾ, ਅਸੀਂ ਤਾਂ ਉੱਪਰ ਵਾਲਾ ਲਾਵਾਂਗੇ।
ਹਾਂ, ਠੀਕ ਹੈ।
ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਰੁਪਈਏ ਦੱਸੋ ਸਾਨੂੰ ਕਿੰਨੇ ਚਾਹੀਦੇ।
ਅੱਛਾ, ਫਿਰ ਇਹ ਰਾਏ ਮਸਲਾ ਦਿੱਤੀ ਤੁਹਾਨੂੰ, ਜਾਂ ਜਿਵੇਂ ਤੁਸੀਂ ਇਹ ਇਸ ਪਾਸੇ ਆਏ, ਪਹਿਲਾਂ ਕੀ ਕੰਮ ਕਰਦੇ ਸੀ?
ਪਹਿਲਾਂ ਆਪਾਂ ਖੇਤੀਬਾੜੀ ਦੇ ਕੰਮ ਕਰਦੇ ਸੀਗੇ ਜੀ।
ਅੱਛਾ,
ਖੇਤੀਬਾੜੀ ਤੋਂ ਤੁਹਾਨੂੰ ਪਤਾ ਹੀ ਹੁਣ ਅੱਜ ਕੱਲ੍ਹ ਕੁਛ ਬਚਦਾ ਕੁਛ ਨਹੀਂਗਾ, ਠੇਕੇ ਤੇ ਵਾਹਣ ਲਵਾਂਗੇ ਤਾਂ ਨਹੀਂ ਕੁਛ ਬਚਦਾ।
ਹਾਂ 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 ਹਾਂ,
ਕੰਮਕਾਰ ਬਹੁਤ ਵਧੀਆ ਜੀ, ਕਮਾਈ ਬਹੁਤ ਹੈਗੀ, ਇਹ ਨਹੀਂ ਹੈਗਾ ਵੀ ਕਮਾਈ ਨਹੀਂ ਹੈਗੀ ਇਸ ਚੀਜ਼ 'ਚ, ਕਮਾਈ ਬਹੁਤ ਹੈਗੀ, ਬੜਾ ਵਧੀਆ ਕੰਮ ਹੈਗਾ, ਸੌਖਾ ਵਧੀਆ
ਅੱਛਾ, ਹੂੰ, ਕਮਾਈ ਦੇ ਨਾਲ ਤਾਂ ਫਿਰ ਪਿੰਡ ਨੂੰ ਬਹੁਤ ਵੱਡੀ ਸਹੂਲਤ ਸੀ, ਤੁਹਾਨੂੰ ਆਪ ਨੂੰ ਵੀ ਦਿੱਕਤ ਆਊਗੀ।
ਪਿੰਡ ਨੂੰ ਬਹੁਤ ਵਧੀਆ। ਸਾਡੇ ਕੋਲ ਤਾਂ ਹੁਣ ਇਹੋ ਜਿਹਾ ਸੀਗਾ, ਦੇਖੋ ਜੀ, ਤੀਹ ਕੁਇੰਟਲ ਵਾਲੀ ਫੀਡ ਤਿਆਰ ਕਰੀ ਹੈ, ਬੰਦਾ ਸਾਡੇ ਕੋਲੇ ਨਹੀਂ ਆਇਆ, ਫੋਨ ਕਰਤਾ ਵੀ ਸਾਡੀ ਫੀਡ ਤਿਆਰ ਕਰ ਦਿਓ।
ਹੂੰ, ਅੱਛਾ, ਪਿੰਡ ਦੇ ਵਿੱਚ ਹੋਰ ਵੀ ਹੈਗੀਆਂ ਚੱਕੀਆਂ?
ਨਹੀਂ, ਪਿੰਡ 'ਚ ਚੱਕੀ ਹੋ ਰਹੀ ਨਹੀਂ ਕੋਈ ਇਸ ਟਾਈਮ, ਕਹੇ ਨਹੀਂ ਹੋਵੇ ਇਸ ਟਾਈਮ, ਕੱਲੀ ਚੱਕੀ ਹੈ ਜੀ।
ਆਟੇ ਵਾਲੀ ਚੱਕੀ ਹੈ ਨਹੀਂ ਕੋਈ, ਕੱਲੀ ਸੀ? ਫਿਰ ਤਾਂ ਪਿੰਡ ਵਾਲੇ ਲਾਂਭਾ ਵੀ ਦੇਣਗੇ।
ਪੂਰੇ ਲਾਮਨ ਦੇ ਰੋਜ਼ ਆਉਂਦੇ ਜੀ, ਰੋਜ਼ ਆਉਂਦੇ ਤੇ ਕਿਸੇ ਨੂੰ ਪਤਾ ਲੱਗਦਾ ਗੱਲ ਵੀ ਕਿਸੇ ਕੋਲ ਕਰਦੇ ਆ ਵੀ ਆਪਾਂ ਸੇਲ ਕਰਿਆਗਾ,
ਅੱਛਾ, ਨਹੀਂ ਆ ਤਾਂ ਫਿਰ ਜਦੋਂ ਹੁਣ ਮੰਨ ਲਓ ਤੁਹਾਡੀ ਵੀਡੀਓ ਪਊਗੀ, ਫਿਰ ਤਾਂ ਹੋ ਸਕਦਾ ਤੇਰੇ ਤੁਹਾਡੇ ਤੇ ਪ੍ਰੈਸ਼ਰ ਵੀ ਪਾ ਸਕਦੇ ਆ।
ਫੇਰ ਤਾਂ ਜੀ ਪੂਰਾ ਹੀ ਪੂਰਾ ਹੀ ਪ੍ਰੈਸ਼ਰ ਪਾ ਸਕਦੇ ਜੀ।
ਇਹ ਤਾਂ ਨਹੀਂ ਵੀ ਇਹੋ ਜਿਹੀ ਗੱਲ ਵੀ ਮੁੜ ਕੇ ਤੁਸੀਂ ਕਹੋ ਵੀ ਮੈਂ ਤਾਂ ਭਾਈ ਸੇਲ ਨਹੀਂ ਕਰਨੀ, ਸੇਲ ਕਰਨੀ ਆ।
ਹਾਂਜੀ ਹਾਂ, ਨਹੀਂ ਨਹੀਂ ਜੀ, ਇਹ ਨਹੀਂ ਕਿਉਂ ਆਪਾਂ ਸੇਲ ਕਰਨੀ ਹੈ।
ਤੇ ਲਓ ਬਾਈ ਜੀ, ਕੰਟੈਕਟ ਨੰਬਰ ਤੁਹਾਨੂੰ ਸਕਰੀਨ ਤੇ ਦੇਤਾ ਆਪਾਂ, ਚੱਲੀ ਜਾਂਦਾ। ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ ਦੇ ਨਾਲ ਹੈ ਪਿੰਡ ਜੱਜਲ। ਬਾਈ ਨੇ ਫੀਡ ਫੈਕਟਰੀ ਲਾਈ ਸੀ ਤੇ ਨਾਲ ਆਟਾ ਚੱਕੀ, ਬਹੁਤ ਸੋਹਣੇ ਢੰਗ ਨਾਲ ਨਵਾਂ ਪ੍ਰੋਜੈਕਟ ਲਾ ਕੇ ਵਧੀਆ ਤਰੀਕੇ ਨਾਲ ਕੰਮ ਕੀਤਾ ਸੀ, ਪਰ ਲੇਬਰ ਦੀ ਤੇ ਕੁਝ ਘਰ ਦੀਆਂ ਮਜਬੂਰੀਆਂ ਕਰਕੇ ਬਾਈ ਕਹਿੰਦਾ ਹੁਣ ਕੰਮ ਇਕੱਲੇ ਤੋਂ ਲੋਟ ਨਹੀਂ ਆਉਂਦਾ ਤੇ ਮੈਂ ਇਹ ਸਾਰਾ ਸੇਲ ਕਰਨਾ। ਤੇ ਜਿਨ੍ਹਾਂ ਵੀਰਾਂ ਨੂੰ ਜ਼ਰੂਰਤ ਹੈ ਉਹ ਜ਼ਰੂਰ ਫੋਨ ਕਰਕੇ ਬਾਈ ਦੇ ਨਾਲ ਸੰਪਰਕ ਕਰ ਸਕਦੇ ਹੋ। ਤੇ ਇਹ ਬਾਈ ਮਸ਼ੀਨਾਂ 'ਚ ਕਦੇ ਕੋਈ ਦਿੱਕਤ ਮੰਨ ਲਓ ਕੋਈ ਰਿਪੇਅਰ ਵਗੈਰਾ ਤਾਂ ਨਹੀਂ ਹੋਈ ਕਦੇ?
ਨਾ ਨਾ ਬਾਈ, ਕੋਈ ਜਮਾ ਕੁਛ ਨਹੀਂ ਜਮਾ ਜੀ, ਨਵਾਂ ਪ੍ਰੋਜੈਕਟ ਇਹ ਰਿਪੇਅਰ ਤਾਂ ਮੰਨੋ ਵੀ ਦਸ ਸਾਲ ਨਹੀਂ ਭਾਲਦਾ, ਪ੍ਰੋਜੈਕਟ ਇਸ ਹਿਸਾਬ ਦਾ ਤਿਆਰ ਕਰਾਇਆ ਸੀ।
ਬਿਲਕੁਲ ਨਵੀਆਂ ਜਮਾਂ। ਠੀਕ ਹੈ, ਠੀਕ ਹੈ, ਤੇ ਧੰਨਵਾਦ ਜੀ।